ਅੱਜ ਅਸੀਂ ਟੌਪਿਕ ਕਰਾਂਗੇ ਜਪੁਜੀ ਸਾਹਿਬ ਦੇ ਪੰਜ ਖੰਡ। ਪਹਿਲਾਂ ਇਹਦੀ ਕਰਾਂਗੇ ਅਸੀਂ ਇੰਟਰੋਡਕਸ਼ਨ। ਪੰਜ ਖੰਡ ਮਨੁੱਖ ਦੀ ਅਧਿਆਤਮਿਕ ਸਾਧਨ, ਜਿਹੜੇ ਅਧਿਆਤਮਿਕ ਸਾਧਨ ਹੈ, ਉਹਨਾਂ ਦੇ ਪੰਜ ਪੜਾਅ ਹਨ ਜੋ ਮਨੁੱਖ ਨੂੰ ਸਚਿਆਰਾ ਬਣਾਉਂਦੇ ਹਨ। ਗੁਰੂ ਨਾਨਕ ਦੇਵ ਜੀ ਦੀ ਇੱਕ ਪ੍ਰਮੁੱਖ ਬਾਣੀ ਜਪੁਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਮੰਨਿਆ ਜਾਂਦਾ ਹੈ ਅਤੇ ਇਹ ਅਕਸਰ ਕਿਹਾ ਜਾਂਦਾ ਹੈ ਕਿ ਜਿਸ ਮਨੁੱਖ ਨੇ ਜਪੁਜੀ ਨੂੰ ਸਮਝ ਲਿਆ ਹੈ, ਉਸ ਨੂੰ ਸਮੁੱਚੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਝੀ ਪੈ ਗਈ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਪੁਜੀ ਬਾਣੀ ਦਾ ਜਿਹੜਾ ਸਥਾਨ ਹੈ, ਉਹ ਸਭ ਤੋਂ ਉੱਪਰ ਹੈ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਨੂੰ ਗੁਰੂ ਅਰਜਨ ਦੇਵ ਜੀ ਨੇ 31 ਵੱਖ-ਵੱਖ ਰਾਗਾਂ ਵਿੱਚ ਦਰਜ ਕੀਤਾ ਹੈ, ਪਰ ਗੁਰੂ ਨਾਨਕ ਦੇਵ ਜੀ ਦੀ ਇਸ ਬਾਣੀ 'ਤੇ ਕੋਈ ਵੀ ਜਿਹੜਾ ਰਾਗ ਹੈ, ਅੰਕਿਤ ਨਹੀਂ ਹੈ। ਤੇ ਇਹ ਬਾਣੀ ਸਿੱਖ ਧਰਮ ਦੇ ਰੋਜ਼ਾਨਾ ਜੀਵਨ ਵਿੱਚ ਪੜ੍ਹੀ ਜਾਣ ਵਾਲੀ ਰਚਨਾ ਹੈ ਅਤੇ ਗੁਰੂ ਸਾਹਿਬ ਉੱਤੇ ਭਰੋਸਾ ਰੱਖਣ ਵਾਲਾ ਹਰ ਇੱਕ ਜਿਹੜਾ ਗਾ ਸਿੱਖ ਹੈ, ਉਹ ਸਵੇਰੇ ਅੰਮ੍ਰਿਤ ਵੇਲੇ ਮਤਲਬ ਉੱਠ ਕੇ 10-15 ਮਿੰਟ ਇਸ ਦਾ ਪਾਠ ਕਰ ਲੈਂਦਾ ਹੈ। ਭਾਵੇਂ ਇਸ ਬਾਣੀ ਦੇ ਜਿਹੜੇ ਸ਼ਬਦ ਆ, ਉਹ ਬਹੁਤ ਔਖੇ ਹਨ, ਪਰ ਜਿਹੜੇ ਇਸ ਬਾਣੀ ਨੂੰ ਰੋਜ਼ ਪੜ੍ਹਦੇ ਹਨ, ਉਹਨਾਂ ਨੂੰ ਇਹ ਬਾਣੀ ਸੁਖਾਲੀ ਜਾਪਦੀ ਹੈ। ਤੇ ਜਿਹੜੀ ਇਸ ਬਾਣੀ ਵਿੱਚ ਹੀ 34 ਤੋਂ 37 ਪਿਉੜੀਆਂ ਤੱਕ ਪੰਜ ਖੰਡਾਂ ਦਾ ਜ਼ਿਕਰ ਕੀਤਾ ਜਾਂਦਾ ਹੈ। ਤੇ ਇਹ ਪੰਜ ਖੰਡ ਹਨ ਕਿਹੜੇ ਕਿਹੜੇ? ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚ ਖੰਡ। ਪਹਿਲਾ ਆ ਜਾਏਗਾ ਧਰਮ ਖੰਡ। ਜਿਹੜਾ ਧਰਮ ਹਰ ਇੱਕ ਮਨੁੱਖ ਦੇ ਜੀਵਨ ਦਾ ਅਟੁੱਟ ਅੰਗ ਹੈ, ਜੋ ਮਨੁੱਖ ਦੇ ਜਨਮ ਤੋਂ ਲੈ ਕੇ ਉਸਦੇ ਮਰਨ ਤੋਂ ਬਾਅਦ ਵੀ ਜਿਹੜਾ ਮਨੁੱਖ ਦੇ ਨਾਲ ਰਹਿੰਦਾ ਹੈ। ਧਰਮ ਦਾ ਇੱਕ ਵਿਸ਼ਵਾਸ ਇਹ ਹੈ ਕਿ ਇਹ ਜਦੋਂ ਮਨੁੱਖ ਕੋਈ ਵੀ ਕਿਸੇ ਨਿਯਮ ਅਨੁਸਾਰ ਕਰਦਾ ਹੈ ਤਾਂ ਇਹ ਉਸਦਾ ਧਰਮ ਹੈ। ਕੋਈ ਵੀ ਕੰਮ ਜਿਹੜਾ ਗਾ ਕਰਦਾ ਹੈ ਤੇ ਉਹਦਾ ਧਰਮ ਹੈ। ਇਸੇ ਤਰ੍ਹਾਂ ਸ੍ਰਿਸ਼ਟੀ ਦੀ ਹਰ ਇੱਕ ਵਸਤੂ ਆਪੋ ਆਪੋ ਆਪਣੇ ਨਿਯਮਾਂ ਵਿੱਚ ਕੰਮ ਕਰ ਰਹੀ ਹੁੰਦੀ ਹੈ। ਜਿਵੇਂ ਸੂਰਜ ਆਪਣੇ ਨਿਯਮ ਅਨੁਸਾਰ ਰੋਜ਼ਾਨਾ ਪੂਰਬ ਵਿੱਚੋਂ ਨਿਕਲਦਾ ਹੈ ਅਤੇ ਪੱਛਮ ਵਿੱਚ ਛਿਪ ਜਾਂਦਾ ਹੈ, ਤੇ ਦਿਨ ਰਾਤ ਆਪਣੇ ਸਮੇਂ ਅਨੁਸਾਰ ਜਿਹੜਾ ਸ੍ਰਿਸ਼ਟੀ ਵਿੱਚ ਕੰਮ ਕਰ ਰਹੇ ਹੁੰਦੇ ਹਨ। ਇਸੇ ਤਰ੍ਹਾਂ ਜਿਹੜੇ ਕਿ ਦਿਨ, ਰੁੱਤ, ਮਹੀਨੇ ਆ ਸਾਰੇ ਜਿਹੜਾ ਹੈਗਾ ਚੇਂਜ ਹੁੰਦਾ ਹੈ। ਤੇ ਤੁਸੀਂ ਸਾਰਾ ਪੜ੍ਹ ਲੈਣਾ। ਤੇ ਉਸ ਤੋਂ ਅੱਗੇ ਆ ਜਾਂਦਾ, ਜਿਵੇਂ ਇਹਦੇ ਵਿੱਚ ਗੁਰੂ ਜਪੁਜੀ ਦੇ ਆਰੰਭ ਵਿੱਚ ਹੀ ਗੁਰੂ ਜੀ ਨੇ ਪ੍ਰਸ਼ਨ ਕੀਤਾ ਸੀ ਕਿਹੜਾ? ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਇਸ ਦੇ ਉੱਤਰ ਵਿੱਚ ਫਿਰ ਜਿਹੜੇ ਗੁਰੂ ਨਾਨਕ ਜੀ ਨੇ, ਉਹ ਕਹਿੰਦੇ ਹਨ ਕਿ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਅਤੇ ਉਸਦੇ ਹੁਕਮ ਅਨੁਸਾਰ ਚੱਲਣ 'ਤੇ ਹੀ ਮਨੁੱਖ ਸਚਿਆਰਾ ਹੋ ਸਕਦਾ ਹੈ, ਉਸਦੇ ਨਿਯਮਾਂ ਅਤੇ ਹੁਕਮ ਨੂੰ ਬੁੱਝ ਸਕਦਾ ਹੈ। ਜਪੁਜੀ ਦੇ ਪੰਜ ਖੰਡਾਂ ਵਿੱਚੋਂ ਪਹਿਲੀ ਪਿਉੜੀ ਵੀ ਮਨੁੱਖ ਦੇ ਸਚਿਆਰਾ ਹੋਣ ਦਾ ਸਬੂਤ ਪੇਸ਼ ਕਰਦੀ ਹੈ। ਜਿਸ ਮਨੁੱਖ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਪਰਮਾਤਮਾ ਅਤੇ ਉਸਦੀ ਸ੍ਰਿਸ਼ਟੀ ਦੇ ਸਮੂਹ ਨਿਯਮ ਸੱਚ ਹਨ, ਤਾਂ ਉਹ ਵੀ ਆਪਣੇ ਕਰਮਾਂ ਦੀ ਪਛਾਣ ਕਰਕੇ ਸਹੀ ਦਿਸ਼ਾ ਵੱਲ ਤੁਰਨਾ ਆਰੰਭ ਕਰ ਦਿੰਦਾ ਹੈ।
ਫਿਰ ਨੈਕਸਟ ਪੁਆਇੰਟ ਆ ਜਾਂਦਾ ਸੈਕਿੰਡ, ਗਿਆਨ ਖੰਡ। ਗਿਆਨ ਖੰਡ ਕੀ ਹੈ? ਇਸ ਅਵਸਥਾ ਵਿੱਚ ਮਨੁੱਖ ਨੂੰ ਸ੍ਰਿਸ਼ਟੀ ਦੀ ਵਿਸ਼ਾਲਤਾ ਦਾ ਅਨੁਭਵ ਹੁੰਦਾ ਹੈ। ਮਨੁੱਖ ਨੂੰ ਇਹ ਸੋਝੀ ਪੈ ਜਾਂਦੀ ਹੈ ਕਿ ਸ੍ਰਿਸ਼ਟੀ ਵਿੱਚ ਦਿਖਾਈ ਦੇ ਰਹੇ ਜਿਹੜੇ ਚੰਦਰਮਾ, ਸੂਰਜ ਆਦਿ ਉਹੀ ਹਨ ਜੋ ਸਾਨੂੰ ਦਿਖਾਈ ਦੇ ਰਹੇ ਹਨ, ਬਲਕਿ ਅਨੇਕਾਂ ਹੀ ਸੂਰਜ, ਚੰਦਰਮਾ ਸ੍ਰਿਸ਼ਟੀ ਦਾ ਹਿੱਸਾ ਹਨ। ਹਿੰਦੂ ਧਰਮ ਦੇ ਪ੍ਰਚਲਿਤ ਵਿਚਾਰ ਅਨੁਸਾਰ ਮਿੱਥੀਆਂ ਗਈਆਂ ਚਾਰ ਖਾਣੀਆਂ ਕਿਹੜੀਆਂ? ਚਾਰ ਖਾਣੀਆਂ ਅਤੇ ਚਾਰ ਬਾਣੀਆਂ ਤੱਕ ਹੀ ਸ੍ਰਿਸ਼ਟੀ ਸੀਮਤ ਨਹੀਂ ਹੈ, ਇਹ ਵੀ ਅਨੇਕਾਂ ਹੈ। ਠੀਕ ਆ, ਉਸ ਤੋਂ ਅਗਲਾ ਇਹ ਵਾਲਾ ਪੜ੍ਹ ਲੈਣਾ ਅਤੇ ਉਸ ਤੋਂ ਅੱਗੇ ਆ ਜਾਂਦਾ ਸਰਮ ਖੰਡ। ਸਰਮ ਖੰਡ ਕੀ ਹੈ? ਪਹਿਲੇ ਦੋਵੇਂ ਖੰਡਾਂ ਜਿਹੜੇ ਕਿ ਮਨੁੱਖ ਨੂੰ ਬੌਧਿਕ ਉੱਚਤਾ ਪ੍ਰਦਾਨ ਕਰਨ ਵਿੱਚ ਸਹਾਇਕ ਹੁੰਦੇ ਹਨ ਅਤੇ ਧਰਮ ਖੰਡ ਵਿੱਚ ਮਨੁੱਖ ਨੂੰ ਜੀਵਨ ਉਦੇਸ਼ ਦੀ ਸੋਝੀ ਹੁੰਦੀ ਹੈ ਅਤੇ ਗਿਆਨ ਖੰਡ ਵਿੱਚ ਵਿਸ਼ਾਲਤਾ ਦਾ ਅਨੁਭਵ ਹੁੰਦਾ ਹੈ। ਅਤੇ ਸਰਮ ਦਾ ਅਰਥ ਕੀ ਹੈ? ਮਿਹਨਤ ਜਾਂ ਮੁਸ਼ਰਤ ਆਦਿ। ਇਸ ਕਰਕੇ ਇਸ ਖੰਡ ਵਿੱਚ ਮਨ ਨੂੰ ਸਿੱਧਾ ਕਰਨ, ਭਾਵ ਦੁਨਿਆਵੀ ਜਿਹੜੇ ਵਿਸ਼ੇ ਵਿਕਾਰਾਂ ਤੋਂ ਹਟਾ ਕੇ ਆਤਮਿਕ ਆਨੰਦ ਵਾਲੇ ਮਾਰਗ ਵੱਲ ਮੋੜਨ ਲਈ ਮਿਹਨਤ ਕੀਤੀ ਜਾਂਦੀ ਹੈ। ਮਨ ਨੂੰ ਕਿਸੇ ਇੱਕ ਵਿਸ਼ੇ 'ਤੇ ਕੇਂਦਰਿਤ ਕਰਨਾ ਬਹੁਤ ਕਠਿਨ ਕਾਰਜ ਹੈ। ਇਸ ਲਈ ਇਸ ਕੰਮ ਲਈ ਦ੍ਰਿੜਤਾ ਅਤੇ ਏਕਤਾ ਦੀ ਜ਼ਰੂਰਤ ਹੁੰਦੀ ਹੈ। ਫਿਰ ਅਗਲਾ ਪੁਆਇੰਟ ਆ ਜਾਂਦਾ ਕਰਮ ਖੰਡ। ਇਹਦੇ ਵਿੱਚ ਹੈ, ਹਿੰਦੂ ਸ਼ਾਸਤਰਾਂ ਵਿੱਚ ਕਰਮ ਨੂੰ ਕਿਸੇ ਵੀ ਕੰਮ ਦੇ ਰੂਪ ਵਿੱਚ ਵੇਖਿਆ ਜਾਂਦਾ ਹੈ, ਪਰ ਫਾਰਸੀ ਸਰੋਤਾਂ ਵਿੱਚ ਕਰਮ ਦਾ ਅਰਥ ਬਖਸ਼ੀਸ਼ ਤੋਂ ਲਿਆ ਜਾਂਦਾ ਹੈ। ਇਸ ਖੰਡ ਵਿੱਚ ਕਰਮ ਦਾ ਅਰਥ ਬਖਸ਼ੀਸ਼ ਮੰਨਿਆ ਗਿਆ ਹੈ। ਇਸ ਦਾ ਭਾਵ ਹੈ ਕਿ ਜਦੋਂ ਮਨੁੱਖ 'ਤੇ ਪਰਮਾਤਮਾ ਦੀ ਜਿਹੜੀ ਕਿ ਮਿਹਰ ਜਾਂ ਬਖਸ਼ੀਸ਼ ਹੋ ਜਾਂਦੀ ਹੈ, ਤਾਂ ਉਹਦੇ ਅੰਦਰ ਜਿਹੜਾ ਬਲ ਪੈਦਾ ਹੋ ਜਾਂਦਾ ਹੈ, ਜਿਸ ਨਾਲ ਉਸਨੂੰ ਦੁਨਿਆਵੀ ਜਿਹੜੇ ਪਦਾਰਥਾਂ ਦੀ ਪਰਵਾਹ ਕੀਤੇ ਬਿਨਾਂ ਉਹ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਅਤੇ ਪਰਮਾਤਮਾ ਨਾਲ ਜੁੜ ਜਾਂਦਾ ਹੈ। ਅਤੇ ਫਿਰ ਪਰਮਾਤਮਾ ਨਾਲ ਜੁੜੇ ਹੋਣ ਕਰਕੇ ਮਨੁੱਖ ਨੂੰ ਨਾ ਤਾਂ ਦੁਨਿਆਵੀ ਵਿਕਾਰ ਕਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਠੱਗ ਸਕਦੇ ਹਨ ਅਤੇ ਨਾ ਹੀ ਉਸ 'ਤੇ ਕੋਈ ਮਾਇਆ ਦਾ ਪ੍ਰਭਾਵ ਪੈਂਦਾ ਹੈ। ਉਸ ਤੋਂ ਅੱਗੇ ਆ ਜਾਂਦਾ ਸੱਚਖੰਡ। ਸੱਚਖੰਡ ਮਨੁੱਖ ਦੇ ਜੀਵਨ ਦਾ ਉਦੇਸ਼ ਹੈ, ਜਿਸ ਤੱਕ ਪਹੁੰਚਣ ਲਈ ਉਸ ਨੂੰ ਕਰੜੀ ਬੌਧਿਕ ਅਤੇ ਮਾਨਸਿਕ ਮੁਸ਼ਰਤ ਦੇ ਨਾਲ ਨਾਲ ਪਰਮਾਤਮਾ ਦੀ ਬਖਸ਼ੀਸ਼ ਦੀ ਲੋੜ ਪੈਂਦੀ ਹੈ। ਇਸ ਅਵਸਥਾ ਤੱਕ ਪਹੁੰਚੇ ਹੋਏ ਮਨੁੱਖ ਨੂੰ ਸਚਿਆਰਾ ਕਿਹਾ ਜਾਂਦਾ ਹੈ। ਸੱਚਖੰਡ ਦਾ ਰਹੱਸਵਾਦੀ ਅਨੁਭਵ ਮਨੁੱਖ ਨੂੰ ਅਨੇਕਾਂ ਖੰਡਾਂ ਬ੍ਰਹਿਮੰਡਾਂ ਦਾ ਅਹਿਸਾਸ ਕਰਵਾਉਂਦਾ ਹੈ, ਜੋ ਪਰਮਾਤਮਾ ਦੀ ਹੁਕਮ ਰੂਪੀ ਤਾਰ ਨਾਲ ਜੁੜੇ ਹੁੰਦੇ ਹਨ। ਇਸ ਅਵਸਥਾ ਦਾ ਕਥਨ ਕਰਨਾ ਮੁਸ਼ਕਿਲ ਹੀ ਨਹੀਂ ਬਲਕਿ ਅਸੰਭਵ ਹੈ। ਇਸ ਅਵਸਥਾ ਵਿੱਚ ਪਹੁੰਚਿਆ ਹੋਇਆ ਮਨੁੱਖ ਜਿਹੜਾ ਹੁੰਦਾ, ਜੋ ਇਸ ਦਾ ਕਥਨ ਕਰਨਾ ਵੀ ਚਾਹੇ ਤਾਂ ਉਸ ਦੀ ਜਿਹੜੀ ਹਾਲਤ ਹੈ ਅਜਿਹੀ ਹੋ ਜਾਂਦੀ ਹੈ ਕਿ ਜੋ ਬੋਲ ਨਹੀਂ ਸਕਦਾ, ਪਰ ਉਹਦੀ ਹਾਲਤ ਅਜਿਹੀ ਕਿ ਉਹ ਬੋਲ ਨਹੀਂ ਸਕਦਾ, ਪਰ ਮੂੰਹ ਵਿੱਚ ਪਾਈ ਮਠਿਆਈ ਦਾ ਸਵਾਦ ਜਿਹੜਾ ਗਾ ਜ਼ਾਹਿਰ ਕਰ ਰਿਹਾ ਹੁੰਦਾ ਹੈ। ਅਤੇ ਕਹਿਣ ਦਾ ਭਾਵ ਹੈ ਕਿ ਅਨੁਭਵ ਕੀਤੇ ਜਿਹੜੇ ਆਨੰਦ ਨੂੰ ਕੇਵਲ ਮਾਣਿਆ ਹੀ ਜਾ ਸਕਦਾ, ਉਸ ਨੂੰ ਵਿਆਖਿਆ ਨਹੀਂ ਜਾ ਸਕਦਾ। ਲਾਸਟ ਵਿੱਚ ਤੁਸੀਂ ਇਹਦਾ ਕਨਕਲੂਡਿੰਗ ਰਿਮਾਰਕਸ ਲਿਖ ਦੇਣਾ ਹੈ।